ਹਰਾ ਪੈਨ ਸਾਨੂੰ ਭਗਵੰਤ ਸਿੰਘ ਮਾਨ ਦੱਸਦੇ ਹੁੰਦੇ ਸੀ ਕਿ ਹਰਾ ਪੈਨ ਮੇਰੇ ਕੋਲ ਜਦੋਂ ਆ ਗਿਆ, ਉਹ ਹਰਾ ਪੈਨ ਇਹਨਾਂ ਦੇ ਕੋਲ ਤਾਂ ਹਰਾ ਹੈ ਕਿ ਨੀਲਾ ਹੈ ਕਿ ਲਾਲ ਹੈ ਪਤਾ ਨਹੀਂ, ਪਰ ਟਰੰਪ ਦੇ ਕੋਲ ਜਿਹੜਾ ਵੀ ਪੈਨ ਆ ਉਹ ਸਾਈਨ ਤੇ ਸਾਈਨ ਕਰੀ ਜਾਂਦਾ ਤਾਂ ਆਪਣੇ ਵਾਅਦਿਆਂ ਦੇ ਉੱਤੇ ਖਰਾ ਉਤਰ ਰਿਹਾ। ਮੌਤਾਂ ਹੋਈਆਂ ਸੀਗੀਆਂ ਨੌਜਵਾਨਾਂ ਦੀਆਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਟੀਕੇ ਲੱਗੇ, ਸਰਿੰਜਾਂ ਜਿਹੜੀਆਂ ਹੱਥਾਂ ਦੇ ਵਿੱਚ ਰਹਿ ਗਈਆਂ ਸੀਗੀਆਂ। ਸੋ ਉਸ ਤੋਂ ਬਾਅਦ ਇਹਨਾਂ ਨੇ ਬਲਤੇਜ ਪੰਨੂ ਭਾਜੀ ਉਹਨਾਂ ਨੇ, ਆਪਣੇ ਬਾਈ ਮਿੰਟੂ ਗੁਰਸਰੀਆ ਹੁਣੀ ਸੀਗੇ, ਪਾਲੀ ਭੁਪਿੰਦਰ ਹੁਣੀ ਸੀਗੇ, ਹੋਰ ਜਿਹੜੇ ਆ ਇੱਕ ਇੱਕ ਦੋ ਵੀਰ ਸੀਗੇ ਜਿਨ੍ਹਾਂ ਨੇ ਇਹ ਸਾਰੀ ਲਹਿਰ ਆਰੰਭੀ ਸੀਗੀ। ਹੁਣ ਉਹਨਾਂ ਦੇ ਵਿੱਚੋਂ ਮੇਨ ਲੋਕ ਤਾਂ ਇਹਨਾਂ ਦੀ ਸਰਕਾਰ ਦਾ ਹਿੱਸਾ ਨੇ ਜਾਂ ਇਹਨਾਂ ਦੇ ਨਾਲ ਨੇ ਜਾਂ ਇਹਨਾਂ ਨੂੰ ਸਲਾਹਾਂ ਦੇਣ ਵਾਲੇ ਨੇ। ਕੀ ਇਹਨਾਂ ਨੂੰ ਨੱਬੇ ਐਮ ਐਲ ਏ ਪੰਜਾਬੀਆਂ ਨੇ ਪੁਰਾਣਿਆਂ ਤੋਂ ਇੱਕ ਰਤੀ ਦੋ ਰਤੀ ਵਾਧੂ ਕੰਮ ਕਰਨ ਲਈ ਦਿੱਤੇ ਸੀ ਕਿ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਆਸਾਂ ਤੇ ਉਮੀਦਾਂ ਸੀ ਉਹਨਾਂ ਦੇ ਲਈ ਦਿੱਤੇ ਸੀ? Sukhbir singh badal ਹੁਣੀ ਏਡੇ ਤਗੜੇ ਸਿਆਸੀ ਮਾਈਂਡ ਹੋਣ ਦੇ ਬਾਵਜੂਦ ਇੱਦਾਂ ਦੀਆਂ ਗਲਤੀਆਂ ਕਰ ਰਹੇ ਨੇ ਤੇ ਹਰ ਰੋਜ਼ ਕੋਈ ਨਾ ਕੋਈ ਐਜੀਟੇਸ਼ਨ ਜਿਹੜੀ ਆ ਨਵੀਂ ਪੰਜਾਬ ਦੇ ਵਿੱਚ ਜਨਮ ਲੈ ਰਹੀ ਆ, ਜੋ ਕਿ ਲੱਗਦਾ ਇੱਦਾਂ ਸੀਗਾ ਕਿ ਇਹਨਾਂ ਦੇ ਨੱਬੇ ਪਲੱਸ ਐਮ ਐਲ ਏ ਆਉਣ ਤੋਂ ਬਾਅਦ ਕਿ ਸ਼ਾਇਦ ਹੁਣ ਸਥਿਤੀਆਂ ਬਿਹਤਰੀ ਵੱਲ ਨੂੰ ਜਾਣਗੀਆਂ, ਜੋ ਕਿ ਬਦਕਿਸਮਤੀ ਦੇ ਨਾਲ ਨਹੀਂ ਜਾ ਰਹੀਆਂ। ਦੋਸਤੋ ਸਵਾਗਤ ਹੈ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ ਪੰਜਾਬ ਦੇ ਅੰਦਰ ਜਿਹੜੀ ਲੀਡਰਸ਼ਿਪ ਆ ਇਹਨੂੰ ਲੈ ਕੇ ਲਗਾਤਾਰ ਇਹ ਗੱਲ ਹੁੰਦੀ ਹੈ ਕਿ ਪੰਜਾਬ ਦੀ ਲੀਡਰਸ਼ਿਪ ਤੋਂ ਉਸ ਤਰੀਕੇ ਦਾ ਕੰਮ ਨਹੀਂ ਹੋ ਰਿਹਾ ਜਿਸ ਤਰੀਕੇ ਦਾ ਪੰਜਾਬ ਦੇ ਲੋਕਾਂ ਨੂੰ ਐਕਸਪੈਕਟੇਸ਼ਨਸ ਆ। ਤੇ ਇਹ ਵੀ ਗੱਲ ਬਾਰ-ਬਾਰ ਆਉਂਦੀ ਆ ਕਿ ਇਸੇ ਕਰਕੇ ਆਮ ਆਦਮੀ ਪਾਰਟੀ ਦਾ ਉਭਾਰ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੋਇਆ ਸੀਗਾ, ਕਿਉਂਕਿ ਜਿਹੜੀ ਰਵਾਇਤੀ ਲੀਡਰਸ਼ਿਪ ਸੀਗੀ punjabi ਕਹਿ ਲਓ ਕਿ ਉਹਦੇ ਤੋਂ ਬਹੁਤ ਜ਼ਿਆਦਾ ਉਹਨਾਂ ਨੂੰ ਨਹੀਂ ਸੀ ਲੱਗਦਾ ਕਿ ਜਿਹੜੀ ਰਵਾਇਤੀ ਲੀਡਰਸ਼ਿਪ ਹੈ, ਚਾਹੇ ਉਹ ਕੈਪਟਨ ਸਾਹਿਬ ਦੇ ਰੂਪ ਦੇ ਵਿੱਚ ਹੈ ਚਾਹੇ ਪ੍ਰਕਾਸ਼ ਸਿੰਘ ਬਾਦਲ ਦੇ ਰੂਪ ਦੇ ਵਿੱਚ ਸੀਗੀ, ਵੀ ਇਹ ਕੁਛ ਪੰਜਾਬ ਦਾ ਉਸ ਤਰੀਕੇ ਨਾਲ ਸਵਾਰ ਸਕਦੇ ਨੇ। ਹੁਣ ਇਹਦੇ ਇਹਦੇ ਬਾਬਤ ਕਈ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਸਾਡੇ ਲੋਕ ਛੇਤੀ ਊਬ ਜਾਂਦੇ ਨੇ ਜਿਹੜੇ ਨਾ, ਵੀ ਬਹੁਤ ਸਾਰੇ ਲੀਡਰਾਂ ਤੋਂ ਛੇਤੀ ਨਿਰਾਸ਼ ਹੋ ਜਾਂਦੇ ਨੇ। ਪਰ ਇਹ ਗੱਲ ਪੱਕੀ ਆ ਕਿ ਲਗਾਤਾਰ ਅਸੀਂ ਆਫਟਰ ਐਵਰੀ ਦੋ ਤਿੰਨ ਸਾਲਾਂ ਬਾਅਦ ਪੰਜਾਬ ਦੇ ਅੰਦਰ ਇੱਕ ਐਸਾ vehan ਵੇਖਦੇ ਹਾਂ ਕਿ ਕੋਈ ਨਾ ਕੋਈ ਇੱਕ ਸਿਆਸੀ ਧਿਰ ਖੜ੍ਹੀ ਹੁੰਦੀ ਹੈ। ਇਸੇ ਤਰੀਕੇ ਦੇ ਵਿੱਚ ਅਸੀਂ bhai amritpal ਸਿੰਘ ਉਹਨਾਂ ਵਾਲੀ ਧਿਰ ਵੀ ਦੇਖੀ। ਹੁਣ ਤਾਂ ਚਲੋ ਉਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੀ ਬਣਾ ਲਈ ਆ, ਪਰ ਉਹ ਵੀ ਇੱਕ ਸ਼ਖਸੀਅਤ ਦੇ ਤੌਰ 'ਤੇ ਕਾਫੀ ਵੱਡੇ ਤੌਰ 'ਤੇ ਜਿਹੜੀ ਉਹਨਾਂ ਨੇ ਮਕਬੂਲੀਅਤ ਹਾਸਲ ਕੀਤੀ। ਅਤੇ ਇਹ ਲੀਡਰਸ਼ਿਪ ਦੀ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਜਿਹੜੀ ਲੀਡਰਸ਼ਿਪ ਦੀ ਭਾਲ ਆ ਇਹ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਗਈ ਉਹ ਪੂਰੀ ਹੋ ਜਾਣੀ ਆ ਉਦੋਂ, ਕਿਉਂਕਿ ਇਹ ਨਵੇਂ ਨੇ, ਇਹਨਾਂ ਤੋਂ ਬਹੁਤ ਸਾਰੀਆਂ ਆਸਾਂ ਨੇ। ਜਿਵੇਂ ਖੁਦ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਆ ਕਿ ਮੈਂ ਚੈਨ ਡੋਰੀਆਂ ਚੇਂਜ ਕਰ ਕਰਕੇ ਇੱਥੇ ਪਹੁੰਚਿਆ, ਸੋ ਮੈਨੂੰ ਹੇਠਲੇ ਪੱਧਰ ਤੋਂ ਮੈਨੂੰ ਪਤਾ ਕਿ ਲੋਕਾਂ ਦੀਆਂ ਪ੍ਰੋਬਲਮਸ ਕੀ ਨੇ ਅਤੇ ਮੈਨੂੰ ਪਤਾ ਕਿ ਉਹਨਾਂ ਨੂੰ ਹੱਲ ਕਿੱਦਾਂ ਕਰਨਾ। ਅਤੇ ਪਰ ਜਿਹੜੀਆਂ ਸਭ ਤੋਂ ਵੱਡੀਆਂ ਪ੍ਰੋਬਲਮਸ ਨੇ ਪੰਜਾਬ ਦੀਆਂ ਉਹਨਾਂ ਦੇ ਉੱਤੇ ਹਜੇ ਤੱਕ ਕੁਛ ਖਾਸ ਕੰਮ ਨਹੀਂ ਹੋਇਆ। ਅਤੇ ਰਿਫੋਰਮਸ ਸਭ ਤੋਂ ਜ਼ਰੂਰੀ ਹੁੰਦਾ ਕਿ ਜਦੋਂ ਤੁਹਾਨੂੰ ਪਤਾ ਹੋਵੇ ਕਿ ਸਾਡਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਵਿਗਾੜ ਆ ਚੁੱਕਾ, ਉਹਨੂੰ ਤੁਸੀਂ ਰਿਫੋਰਮ ਕਿੱਦਾਂ ਕਰਨਾ। ਜਿੱਦਾਂ ਪੰਜਾਬ ਪੁਲਿਸ ਦੇ ਵਿੱਚ ਰਿਫੋਰਮਸ ਦੀ ਲਗਾਤਾਰ ਗੱਲ ਚੱਲਦੀ ਆ, ਉੱਦਾਂ ਦਾ ਸਾਨੂੰ ਇੱਥੇ ਕੁਛ ਨਹੀਂ ਦੇਖਣ ਨੂੰ ਮਿਲਦਾ। ਹੋਰ ਜਿਹੜਾ ਇਹ ਖਾਸ ਕਰਕੇ ਐਜੂਕੇਸ਼ਨ ਦੇ ਬਾਬਤ ਇਹ ਕਹਿ ਤਾਂ ਰਹੇ ਨੇ, ਬਾਕੀ ਹੁਣ ਬਹੁਤ ਸਾਰੀਆਂ ਚੀਜ਼ਾਂ ਨੂੰ ਚਲੋ ਪੰਜਾਂ ਸਾਲਾਂ ਬਾਅਦ ਜੱਜ ਕਰਨਾ ਚਾਹੀਦਾ ਕਿ ਅਸੀਂ ਐਜੂਕੇਸ਼ਨ ਦੇ ਤੌਰ 'ਤੇ ਐਜੂਕੇਸ਼ਨ ਦੇ ਰੂਪ ਦੇ ਵਿੱਚ ਬਹੁਤ ਸਾਰੀਆਂ ਐਡਾਂ ਵੀ ਇਹਨਾਂ ਦੀਆਂ ਚੱਲਦੀਆਂ ਨੇ। ਉਹ ਕਈ ਵਾਰੀ ਤਾਂ ਉਹ ਜਿੱਦਾਂ ਪੁਰਾਣੇ ਟਾਈਮਾਂ ਦੇ ਵਿੱਚ ਭਗਵੰਤ ਸਿੰਘ ਮਾਨ ਹੁਣੀ ਜਦੋਂ bhagwant maan ਹੁੰਦੇ ਸੀ ਤੇ ਉਹ ਕੈਸਟਾਂ ਦੇ ਵਿੱਚ ਸਕਿੱਟ ਬਣਾਉਂਦੇ ਹੁੰਦੇ ਸੀ ਕਿ ਜੀ ਅਖੇ ਮੈਂ ਚਾਹ ਦੀ ਰੇਹੜੀ ਤੋਂ ਗੋਲ ਗੱਪੇ ਜਾਂ ਸੋਰੀ ਸਮੋਸੇ ਖਾਣ ਲੱਗਾ ਤੇ ਉਹਦੇ ਜਿਹੜਾ ਪੇਪਰ ਸੀਗਾ ਉਹਦੇ ਵਿੱਚ ਉਹ ਪੇਪਰ ਨੂੰ ਇੱਦਾਂ ਜੋੜਿਆ ਹੋਇਆ ਸੀ ਕਿ ਉਹ ਖਬਰਾਂ ਇੱਦਾਂ ਜੁੜ ਗਈਆਂ ਕਿ ਨਾਲ ਹੀ ਅਟਲ ਬਿਹਾਰੀ ਵਾਜਪੇਈ ਦੀ ਖਬਰ ਤੇ ਨਾਲ ਹੀ ਕੋਈ ਜਿਹੜਾ ਬਈ ਕਿਸੇ ਕੰਨਿਆ ਦੇ ਦੇ ਲਈ ਵਰ ਦੀ ਜ਼ਰੂਰਤ ਆ, ਵੀ ਇੱਦਾਂ ਦੀਆਂ ਖਬਰਾਂ ਜੋੜ ਕੇ ਸਕਿੱਟਾਂ ਬਣਾਉਂਦੇ ਹੁੰਦੇ ਸੀ। ਹੁਣ ਬਹੁਤ ਵਾਰ ਤੁਸੀਂ ਦੇਖਦੇ ਹੋਣੇ ਆ ਕਿ ਉੱਧਰੋਂ ਤਾਂ ਵੀਡੀਓ ਤਾਂ ਸ਼ੁਰੂ ਹੁੰਦੀ ਆ ਪ੍ਰਤਾਪ ਸਿੰਘ ਬਾਜਵੇ ਦੀ, ਜਿਹੜਾ ਬਿਲਕੁਲ ਗੱਡੀ ਕੱਚੇ ਲਾਹੀ ਜਾਂਦਾ ਹੁੰਦਾ ਆਮ ਆਦਮੀ ਪਾਰਟੀ ਦੀ, ਤੇ ਉਹ ਦਸ ਕੁ ਸੈਕਿੰਡ ਚੱਲਦੀ ਆ ਤੇ ਜਦੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਸ਼ੁਰੂ ਹੋ ਜਾਂਦੀ ਆ। ਇੱਕ ਡੇਢ ਮਿੰਟ ਉਹ ਚੱਲਦੀ ਆ ਤਾਂ ਜਦੇ ਫਿਰ ਪ੍ਰਤਾਪ ਸਿੰਘ ਬਾਜਵਾ ਸ਼ੁਰੂ ਹੋ ਜਾਂਦੇ ਨੇ ਭਗਵੰਤ ਸਿੰਘ maan ਦੇ ਖਿਲਾਫ ਜਿਹੜੀ ਆ ਬਿਆਨਬਾਜ਼ੀ ਕਰਨੀ। ਸੋ ਇਹਨਾਂ ਦੇ ਵੱਲੋਂ ਐਡਾਂ ਤਾਂ ਬਹੁਤ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ ਕਿ ਐਜੂਕੇਸ਼ਨ ਸੈਕਟਰ ਦੇ ਵਿੱਚ ਜਾਂ ਹੈਲਥ ਸੈਕਟਰ ਦੇ ਵਿੱਚ ਅਸੀਂ ਬਹੁਤ ਕੁਝ ਕੀਤਾ। ਉਹ ਓਬਵੀਅਸਲੀ ਪੰਜਾਂ ਸਾਲਾਂ ਬਾਅਦ ਉਹਦੇ ਉੱਤੇ ਜ਼ਿਆਦਾ ਤੁਸੀਂ ਵੱਡੇ ਪੱਧਰ ਤੇ ਕਹਿ ਸਕਦੇ ਹੋ ਕਿ ਕੀ ਇਹਨਾਂ ਨੇ ਕੀਤਾ ਜਾਂ ਕੀ ਨਹੀਂ ਕੀਤਾ, ਜਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਉੱਤੇ ਕਿੰਨੇ ਕੁ ਖਰੇ ਇਹ ਉਤਰੇ ਨੇ। ਪਰ ਡੈਫੀਨਿਟਲੀ ਉਸ ਲੈਵਲ ਦਾ ਕੰਮ ਨਹੀਂ ਹੋ ਸਕਿਆ। ਇਹਨੂੰ ਤਕਰੀਬਨ ਸਾਰੇ ਜਾਣੇ ਇਸ ਚੀਜ਼ ਨੂੰ ਐਕਨੋਲਜ ਕਰ ਰਹੇ ਨੇ। I think ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਖੁਦ ਵੀ ਐਕਨੋਲਜ ਕਰ ਰਹੀ ਹੈ, ਜਦੋਂ ਹੁਣ ਉਹਨਾਂ ਨੇ ਕੇਜਰੀਵਾਲ ਸਾਹਿਬ ਜਦੋਂ ਜੇਲ੍ਹ ਦੇ ਵਿੱਚੋਂ ਆਏ ਨੇ, ਜਿੰਨੀਆਂ ਉਹਨਾਂ ਨੇ ਰੱਦੋ ਬਦਲ ਕੀਤੀਆਂ ਨੇ ਉਹਦੇ ਤੋਂ ਨਜ਼ਰ ਆਉਂਦੀਆਂ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਖੁਦ ਵੀ ਸ਼ਾਇਦ ਉਹ ਐਕਨੋਲਜ ਕਰਦੇ ਨੇ ਵੀ ਇਹ ਚੀਜ਼ਾਂ ਸਾਡੇ ਤੋਂ ਹਜੇ ਨਹੀਂ ਹੋ ਸਕੀਆਂ ਜਿਹੜੀਆਂ ਉਮੀਦਾਂ ਸੀਗੀਆਂ। ਹੁਣ ਜਿੱਦਾਂ ਜੇਕਰ ਹੇਠਾਂ ਤੋਂ ਇਹ ਆਏ ਨੇ, ਇਹਨਾਂ ਦੇ ਜਿਹੜੇ ਸਲਾਹਕਾਰ ਜਿੱਦਾਂ ਪਾਲੀ ਭੁਪਿੰਦਰ ਇਹਨਾਂ ਦੇ ਮਿੱਤਰ ਨੇ ਭਗਵੰਤ ਮਾਨ ਉਹਨਾਂ ਦੇ, ਬਲਤੇਜ ਪੰਨੂ ਇਹਨਾਂ ਦੇ ਕਲੋਜ਼ੈਸਟ ਮਿੱਤਰਾਂ ਦੇ ਵਿੱਚੋਂ ਇੱਕ ਨੇ, ਹਾਲਾਂਕਿ ਹੁਣ ਉਹਨਾਂ ਨੂੰ ਕੱਢ ਦਿੱਤਾ ਗਿਆ ਸਰਕਾਰ ਦੇ ਵਿੱਚੋਂ, ਜੋ ਚਲੋ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੋ ਵੀ ਹੈ, ਪਰ ਉਹਨਾਂ ਨੇ ਇਹਨਾਂ ਲੋਕਾਂ ਨੇ ਹੀ ਜਿਹੜਾ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ ਇੱਕ ਲਹਿਰ ਆਰੰਭੀ ਸੀ ਉਹਨਾਂ ਦਿਨਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਕਾਫੀ ਇਹਨਾਂ ਨੂੰ ਭਰਪੂਰ ਕਹਿ ਲਓ ਕਿ ਲੋਕਾਂ ਨੇ ਇਹਨਾਂ ਦਾ ਸਾਥ ਵੀ ਦਿੱਤਾ ਤੇ ਬਹੁਤ ਲੋਕੀ ਇਸ ਚੀਜ਼ ਤੋਂ ਤੰਗ ਸੀਗੇ, ਕਿਉਂਕਿ ਉਸ ਸਪੈਸ਼ਲੀ ਉਹਨਾਂ ਦਿਨਾਂ ਦੇ ਵਿੱਚ ਬਹੁਤ ਮੌਤਾਂ ਹੋਈਆਂ ਸੀਗੀਆਂ ਨੌਜਵਾਨਾਂ ਦੀਆਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਟੀਕੇ ਲੱਗੇ, ਸਰਿੰਜਾਂ ਜਿਹੜੀਆਂ ਹੱਥਾਂ ਦੇ ਵਿੱਚ ਰਹਿ ਗਈਆਂ ਸੀਗੀਆਂ। ਸੋ ਉਸ ਤੋਂ ਬਾਅਦ ਇਹਨਾਂ ਨੇ ਬਲਤੇਜ ਪੰਨੂ ਭਾਜੀ ਉਹਨਾਂ ਨੇ, ਆਪਣੇ ਬਾਈ ਮਿੰਟੂ ਗੁਰਸਰੀਆ ਹੁਣੀ ਸੀਗੇ, ਪਾਲੀ ਭੁਪਿੰਦਰ ਹੁਣੀ ਸੀਗੇ, ਹੋਰ ਜਿਹੜੇ ਆ ਇੱਕ ਇੱਕ ਦੋ ਵੀਰ ਸੀਗੇ ਜਿਨ੍ਹਾਂ ਨੇ ਇਹ ਸਾਰੀ ਲਹਿਰ ਆਰੰਭੀ ਸੀਗੀ। ਹੁਣ ਉਹਨਾਂ ਦੇ ਵਿੱਚੋਂ ਮੇਨ ਲੋਕ ਤਾਂ ਇਹਨਾਂ ਦੀ ਸਰਕਾਰ ਦਾ ਹਿੱਸਾ ਨੇ ਜਾਂ ਇਹਨਾਂ ਦੇ ਨਾਲ ਨੇ ਜਾਂ ਇਹਨਾਂ ਨੂੰ ਸਲਾਹਾਂ ਦੇਣ ਵਾਲੇ ਨੇ, ਤੇ ਜੇਕਰ ਹਜੇ ਤੱਕ ਵੀ ਇਹ ਜਿਹੜਾ ਡਰੱਗ ਅਬਿਊਜ਼ ਦਾ ਸਿਸਟਮ ਹੈ ਉਹ ਨਹੀਂ ਖਤਮ ਹੋ ਰਿਹਾ ਤੇ ਇਹਦੇ ਤੇ ਕੀ ਕਿਹਾ ਜਾ ਸਕਦਾ। ਇਹਦੇ ਨਾਲ ਦੀ ਨਾਲ ਜੇਕਰ ਹੁਣ ਦੇਖੀਏ ਤੇ ਅੱਜ ਹੀ ਮੈਂ ਦੇਖ ਰਿਹਾ ਸੀਗਾ ਕਿ amitoj maan ਹੁਣੀ ਜਿਹੜੇ ਆ ਉਹਨਾਂ ਨੇ ਇੱਕ ਨਵੀਂ, ਪਹਿਲਾਂ ਉਹਨਾਂ ਨੇ ਜੂਝਦਾ ਪੰਜਾਬ ਵੀ ਵੈਸੇ ਉਹਨਾਂ ਨੇ ਬਣਾਇਆ ਸੀਗਾ, ਤੇ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਇੱਕ vehan ਸ਼ੁਰੂ ਕਰ ਰਹੇ ਹਾਂ, ਇੱਕ ਕਹਿ ਲਓ ਕਿ ਇੱਕ ਕੈਂਪੇਨ ਕਹਿ ਲਓ ਇਹਨੂੰ, ਜਾਂ ਇੱਕ ਜੱਦੋ-ਜਹਿਦ ਕਹਿ ਲਓ ਇਹਨੂੰ, ਇੱਕ ਲਹਿਰ ਕਹਿ ਲਓ, ਜੋ ਮਰਜ਼ੀ ਆਪਾਂ ਇਹਨੂੰ ਨਾਮ ਦੇ ਦਈਏ। ਉਹਦੇ ਵਿੱਚ ਮੋਸਟਲੀ ਇਹੀ ਆ ਕਿ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਜਾ ਕੇ ਸੁਚੇਤ ਕਰਾਂਗੇ ਕਿ ਜਿਹੜੀ ਪੰਜਾਬ ਦੀ ਗਵਰਨਮੈਂਟ ਆ ਉਹ ਨਹੀਂ ਤੁਹਾਡੇ ਅਸਲੀ ਜਿਹੜੇ ਇਸ਼ੂਜ਼ ਆ ਵੀ ਉਹ ਉਹਨਾਂ ਦੇ ਉੱਤੇ ਕੋਈ ਨਹੀਂ ਕੰਨ ਧਰ ਰਹੀ। amitoj maan ਉਹਨਾਂ ਦਾ ਇਹ ਕਹਿਣਾ, ਕਿਉਂਕਿ amitoj maan, lakha sidhana ਤੇ ਹੋਰ ਕਈ ਜਿਹੜੇ ਵੀਰ ਆ ਉਹ ਇਸ ਜਿਹੜੀ ਸਾਰੀ ਮੂਵਮੈਂਟ ਸੀਗੀ ਜਿਹੜੀ ਕਿ ਲੁਧਿਆਣਾ ਡਾਈਂਗ ਇੰਡਸਟਰੀ ਤੇ ਇਹਨਾਂ ਦਾ ਜਿਹੜਾ ਕਲੈਸ਼ ਹੋਇਆ, ਜਿਹੜਾ ਕਿ ਇਹ ਕਹਿ ਰਹੇ ਨੇ ਕਿ ਬੁੱਢਾ ਦਰਿਆ ਜਿਹੜਾ ਜਾਂ ਬੁੱਢਾ ਨਾਲਾ ਹੀ ਬਣ ਗਿਆ ਹੁਣ ਤਾਂ, ਵੀ ਉਹਦੀ ਸਾਫ਼ ਸਫਾਈ ਦੇ ਲਈ ਬਹੁਤ ਜ਼ਿਆਦਾ ਜ਼ਰੂਰਤ ਹੈ, ਤੇ ਉਹ ਸਾਰਾ ਜਿਹੜਾ ਕੈਮੀਕਲਾਂ ਵਾਲਾ ਪਾਣੀ ਆ ਉਹ ਪੰਜਾਬ ਦੇ ਘਰਾਂ ਦੇ ਵਿੱਚ ਜਾ ਰਿਹਾ।
ਅੱਛਾ, ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਵੀ ਸੀਗੀ ਕਿ ਰਾਜਸਥਾਨ ਤੋਂ ਵੀ ਬਹੁਤ ਸਾਰੇ ਲੋਕ ਆਏ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਪੰਜਾਬ ਦੇ ਇਸ ਪਾਣੀ ਨਾਲ, ਇਹ ਜਿਹੜਾ ਕੈਮੀਕਲਾਂ ਵਾਲਾ ਪਾਣੀ ਆ ਜਿਹੜਾ ਕਿ ਲੁਧਿਆਣੇ ਦੇ ਵਿੱਚੋਂ ਉੱਥੇ ਦੀਆਂ ਫੈਕਟਰੀਆਂ ਦੇ ਚੱਲਦਿਆਂ ਬੁੱਢੇ ਨਾਲੇ ਦੇ ਵਿੱਚ ਦੀ ਹੋ ਕੇ ਸਤਲੁਜ ਦੇ ਪਾਣੀ ਦੇ ਵਿੱਚ ਜਾ ਕੇ ਮਿਲਦਾ ਤੇ ਵੱਖ-ਵੱਖ ਥਾਵਾਂ ਤੇ ਉਹ ਕੈਂਸਰ ਬਣਦਾ ਜਾਂਦਾ, ਵੀ ਉਹ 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 ਪਾਣੀ ਕਰਕੇ ਰਾਜਸਥਾਨ ਦੇ ਲੋਕਾਂ ਨੇ ਕਿਹਾ ਕਿ ਸਾਡੇ ਵੀ ਕੈਂਸਰ ਉਹਦੇ ਚੱਲਦਿਆਂ ਬਹੁਤ ਸਾਰਾ ਹੋ ਰਿਹਾ, ਤੇ ਉਹਨਾਂ ਨੇ ਵੀ ਆ ਕੇ ਇਸ ਐਜੀਟੇਸ਼ਨ ਦੇ ਵਿੱਚ ਹਿੱਸਾ ਲਿਆ ਤੇ lakha sidhana ਨੂੰ ਗ੍ਰਿਫਤਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਜਦੋਂ ਲੁਧਿਆਣੇ ਇਹ ਪਹੁੰਚੇ ਨੇ ਉੱਥੇ ਬੰਨ ਮਾਰਨ, ਤੇ ਉਦੋਂ ਜਿਹੜੀਆਂ ਅਥਾਰਟੀਜ਼ ਸੀਗੀਆਂ ਉਹਨਾਂ ਨੇ ਬੜੇ ਸਾਰੇ ਇਹਨਾਂ ਨੇ ਨਾਲ ਵਾਅਦੇ ਕੀਤੇ, ਪ੍ਰੈਸ ਦੇ ਵਿੱਚ ਆ ਕੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹ ਕਰਵਾ ਦੇਵਾਂਗੇ ਜੀ ਇਹ, ਕਿਉਂਕਿ ਇਹ ਇਕੱਲੀ ਗੱਲ amitoj maan ਜਾਂ lakha sidhana ਜਾਂ ਹੋਰ ਜਿਹੜੇ ਐਕਟਿਵਿਸਟ ਲੋਕ ਆ ਨਹੀਂ ਕਹਿ ਰਹੇ, ਇਹ ਭਾਰਤ ਦਾ ਜਿਹੜਾ ਪ੍ਰਦੂਸ਼ਣ ਬੋਰਡ ਆ ਉਹ ਵੀ ਕਹਿ ਰਿਹਾ ਕਿ ਇਹ ਫੈਕਟਰੀਜ਼ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਵਰਲਡ ਲੈਵਲ ਤੇ ਇਹ ਗੱਲ ਸਾਬਤ ਹੋ ਚੁੱਕੀ ਆ ਕਿ ਜਿਹੜਾ ਇਹਨਾਂ ਦੇ ਵੱਲੋਂ ਟਰੀਟ ਵੀ ਕੀਤਾ ਜਾਂਦਾ ਪਾਣੀ ਉਹ ਵੀ ਐਕਚੁਅਲੀ ਸੇਫ ਨਹੀਂ ਹੈਗਾ। ਸੋ ਇੰਸਟੈਡ ਆਫ ਇਹਦੇ ਤੁਸੀਂ ਇਹਨੂੰ ਟਰੀਟ ਕਰੋ, ਇਹਦੇ ਨਾਲੋਂ ਹੁਣ ਬੈਟਰ ਹੈ ਕਿ ਤੁਸੀਂ ਇਹਦੇ ਕੋਈ ਵਿਕਲਪ ਤਲਾਸ਼ੋ, ਜਿੱਦਾਂ ਡਰਾਈ ਡਾਈਂਗ ਵਰਗੀ ਜਿਹੜੀ ਆ ਵੀ ਇੱਦਾਂ ਦੀ ਕੋਈ ਆਪਸ਼ਨ ਤੁਸੀਂ ਇਹ ਤਲਾਸ਼ੋ, ਰਾਦਰ ਦੈਨ ਕਿ ਤੁਸੀਂ ਇਹਨੂੰ ਜਿਹੜਾ ਕਹਿ ਕਹੀ ਜਾਓ ਕਿ ਅਸੀਂ ਟਰੀਟ ਕਰਕੇ ਪਾਣੀ ਉਹਦੇ ਵਿੱਚ ਪਾ ਰਹੇ ਹਾਂ, ਤੇ ਉਹ ਫਿਰ ਉਹ ਕਿਸੇ ਹੋਰ 'ਤੇ ਦੋਸ਼ ਲਾ ਦਿੰਦੇ ਆ, ਉਹ ਕਿਸੇ ਹੋਰ 'ਤੇ ਲਾ ਦਿੰਦੇ ਆ ਜਿਹੜੇ ਫੈਕਟਰੀਆਂ ਵਾਲੇ ਆ। ਬਟ ਸਟਿਲ ਚਲੋ ਮੁੱਦਾ ਇਹ ਹੈ ਕਿ ਉਹ ਮਸਲਾ ਵੀ ਹੱਲ ਨਹੀਂ ਹੋਇਆ। ਏਡੀ ਵੱਡੀ ਐਜੀਟੇਸ਼ਨ ਤੋਂ ਬਾਅਦ ਇੰਨੇ ਲੋਕਾਂ ਦੀ ਉੱਥੇ ਬਾਹਰਲੇ ਕਿਸੇ ਵੀ ਵੈਸਟਰਨ ਡੈਮੋਕ੍ਰੇਸੀ ਦੇ ਵਿੱਚ ਇੰਨੇ ਲੋਕ ਕਿਤੇ ਇਕੱਠੇ ਹੋ ਜਾਂਦੇ ਤਾਂ ਡੈਫੀਨਿਟਲੀ ਉਹ ਜੇਕਰ ਕੋਈ ਵੀ ਪੋਲੀਟੀਸ਼ਨ, ਕੋਈ ਵੀ ਸਰਕਾਰ ਦਾ ਨੁਮਾਇੰਦਾ ਉੱਥੇ ਵਾਅਦਾ ਕਰ ਲੈਂਦਾ ਤੇ ਮੀਡੀਆ ਨੇ ਜੀਣਾ ਹਰਾਮ ਕਰ ਦੇਣਾ ਸੀ ਉਹਨਾਂ ਦਾ, ਜਦ ਤੱਕ ਉਹ ਮਸਲਾ ਹੱਲ ਨਾ ਹੁੰਦਾ। ਪਰ ਖੈਰ ਚਲੋ, ਹੁਣ amitoj maan ਹੋਣਾ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਗੱਲ ਸਮਝਾਵਾਂਗੇ, ਅਸੀਂ ਸਾਡੀ ਕੋਈ ਪੋਲੀਟੀਕਲ ਮੋਟਿਵ ਨਹੀਂ ਸਾਡਾ, ਪਰ ਸਾਡਾ ਇਹ ਮੇਨ ਮੋਟਿਵ ਹੈ ਕਿ ਇੱਕ ਤਾਂ ਇਹ ਪ੍ਰਵਾਸੀਆਂ ਵਾਲਾ ਮਸਲਾ ਤੇ ਨਾਲ ਦੀ ਨਾਲ ਜਿਹੜਾ ਇਹ ਸਾਡਾ ਪਾਣੀ ਜਿਹੜਾ ਗੰਧਲਾ ਹੋ ਰਿਹਾ, ਤੇ ਪਾਣੀ ਗੰਧਲੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਿਹੜਾ ਹਜੇ ਨਸ਼ੇ ਦਾ ਮਸਲਾ ਉਹ ਉੱਥੇ ਹੀ ਖੜਾ, ਤੇ ਇਸੇ ਤਰੀਕੇ ਨਾਲ ਜਿਹੜਾ ਐਜੂਕੇਸ਼ਨ ਤੇ ਵਿੱਦਿਆ ਤੇ ਤਾਂ ਬਹੁਤ ਸਾਰੀਆਂ ਚੀਜ਼ਾਂ ਕਹਿ ਰਹੇ ਨੇ, ਪਰ ਮੇਨਲੀ ਇਹਨਾਂ ਦੀ ਸਰਕਾਰ ਬਣੀ ਸੀਗੀ ਜਾਂ ਜਿਹੜਾ ਜ਼ਿਆਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਉੱਤੇ, ਕੈਪਟਨ ਸਾਹਿਬ ਦੀ ਸਰਕਾਰ ਦੇ ਉੱਤੇ ਜ਼ਿਆਦਾ ਤਨਕੀਦ ਇਸ ਗੱਲ ਤੇ ਹੁੰਦੀ ਰਹੀ ਹੈ ਕਿ ਇਹਨਾਂ ਨੇ ਨਸ਼ਿਆਂ ਦੇ ਮਸਲੇ ਦੇ ਵਿੱਚ ਕੁਝ ਖਾਸ ਕੰਮ ਨਹੀਂ ਕੀਤਾ, ਤੇ ਉਹ ਇਹਨਾਂ ਨੇ ਵੀ ਨਹੀਂ ਕੀਤਾ। ਤੇ ਤੁਸੀਂ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੀ ਸਰਕਾਰ ਆਈ ਆ। ਹੁਣ ਦੇਖੋ, ਡੋਨਲਡ ਟਰੰਪ ਦੇ ਨਾਲ ਤੁਸੀਂ ਸਹਿਮਤ ਅਸਹਿਮਤ ਹੋ ਸਕਦੇ ਹੋ, ਉਹਨਾਂ ਦੇ ਵੱਲੋਂ ਬਹੁਤ ਸਾਰੇ ਫੈਸਲੇ ਲਏ ਜਾਂਦੇ ਆ ਤੇ ਉਹਨਾਂ ਫੈਸਲਿਆਂ ਦੇ ਉੱਤੇ ਵੱਖ-ਵੱਖ ਰਾਵਾਂ ਨੇ ਲੋਕਾਂ ਦੀਆਂ, ਕੋਈ ਉਹਦੇ ਨਾਲ ਸਹਿਮਤ ਹੋ ਸਕਦਾ, ਕੋਈ ਉਹਦੇ ਨਾਲ ਅਸਹਿਮਤ ਹੋ ਸਕਦਾ, ਪਰ ਇੱਕ ਗੱਲ ਪੱਕੀ ਆ ਕਿ ਜਿਹੜੇ ਫੈਸਲੇ ਉਹਦੇ ਵੱਲੋਂ ਕੀਤੇ ਜਾ ਰਹੇ ਨੇ ਟਰੰਪ ਦੇ ਵੱਲੋਂ, ਉਹ ਸਾਰੇ ਉਹੀ ਗੱਲਾਂ ਉਹ ਕਰ ਰਿਹਾ, ਉਹ ਫੈਸਲੇ ਕਰ ਰਿਹਾ ਜਿਹੜੇ ਕਿ ਉਹ ਵਾਅਦੇ ਕਰਕੇ ਆਇਆ ਸੀ ਆਪਣੇ ਲੋਕਾਂ ਦੇ ਨਾਲ। ਹਾਲਾਂਕਿ ਇਹਦੇ ਵਿੱਚ ਜਿਵੇਂ ਮੈਂ ਕਿਹਾ ਕਿ ਤੁਸੀਂ ਸਹਿਮਤ ਅਸਹਿਮਤ ਹੋ ਸਕਦੇ ਹੋ, ਤੇ ਦੂਜੀ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਉਹਨਾਂ ਦੇ ਜਿਹੜੇ ਫੈਸਲੇ ਨੇ ਉਹ ਉੱਥੇ ਦੀਆਂ ਅਦਾਲਤਾਂ ਦੇ ਵਿੱਚ ਚੈਲੰਜ ਵੀ ਹੋ ਰਹੇ ਨੇ, ਲੀਗਲੀ ਤੌਰ ਤੇ ਵੀ ਉਹਨਾਂ ਨੂੰ ਚੈਲੰਜ ਕੀਤਾ ਜਾ ਰਿਹਾ। ਸੋ ਪਰ ਇਹ ਜ਼ਰੂਰ ਹੈ ਕਿ ਜਿਹੜੀ ਗੱਲ ਉਹਨੇ ਆਪ ਦੀ ਆਵਾਮ ਨੂੰ ਕਹੀ ਸੀ, ਅਗਲਾ ਉਹਦੇ ਤੇ ਖਰਾ ਆ। ਉਹ ਕਹਿੰਦਾ ਕਿ ਕੱਲ੍ਹ ਨੂੰ ਕਾਨੂੰਨ ਦੇ ਮੁਤਾਬਕ ਉਹ ਚੈਲੰਜ ਹੋ ਜਾਵੇ, ਲੱਖ ਵਾਰੀ ਹੋ ਜਾਵੇ, ਪਰ ਟਰੰਪ ਜਿਹੜਾ ਵਾਅਦਾ ਕਰਕੇ ਆਇਆ ਸੀ ਆਪਣੇ ਲੋਕਾਂ ਦੇ ਨਾਲ, ਉਹ ਉਹਦੇ ਤੇ ਖੜਾ। ਤੇ ਜਿਹੜਾ ਹਰਾ ਪੈਨ ਸਾਨੂੰ ਭਗਵੰਤ ਸਿੰਘ ਮਾਨ ਦੱਸਦੇ ਹੁੰਦੇ ਸੀ ਕਿ ਹਰਾ ਪੈਨ ਮੇਰੇ ਕੋਲ ਜਦੋਂ ਆ ਗਿਆ, ਉਹ ਹਰਾ ਪੈਨ ਇਹਨਾਂ ਦੇ ਕੋਲ ਤਾਂ ਹਰਾ ਹੈ ਕਿ ਨੀਲਾ ਹੈ ਕਿ ਲਾਲ ਹੈ ਪਤਾ ਨਹੀਂ, ਪਰ ਟਰੰਪ ਦੇ ਕੋਲ ਜਿਹੜਾ ਵੀ ਪੈਨ ਆ ਉਹ ਸਾਈਨ ਤੇ ਸਾਈਨ ਕਰੀ ਜਾਂਦਾ ਤਾਂ ਆਪਣੇ ਵਾਅਦਿਆਂ ਦੇ ਉੱਤੇ ਖਰਾ ਉਤਰ ਰਿਹਾ। ਸੋ ਪਰ ਇਹ ਸਾਡੇ ਵਾਲੇ ਜਿਹੜੇ ਆ, ਪਹਿਲਾਂ ਕੈਪਟਨ ਸਾਹਿਬ ਨੇ ਵੀ ਸਹੁੰ ਖਾ ਲਈ, ਉਹ ਵੀ ਇਹਦਾ ਕੋਈ ਮਸਲਾ ਹੱਲ ਨਹੀਂ ਕਰ ਸਕੇ, ਤੇ ਬੇਅਦਬੀ ਵਾਲਾ ਮਸਲਾ ਵੀ ਉੱਦਾਂ ਹੀ ਲਮਕਦਾ ਫਿਰਦਾ ਹਜੇ। ਅੱਛਾ ਦੇਖੋ ਤੁਸੀਂ, ਇੱਕ ਤਾਂ ਮੈਨੂੰ ਉੱਦਣ ਮੈਂ ਡਰ ਹੀ ਗਿਆ ਦੇਖ ਕੇ, ਮੈਨੂੰ ਲੱਗਦਾ ਬਹੁਤੇ ਲੋਕ ਡਰ ਗਏ ਹੋਣੇ, ਸਾਡੇ ਪੱਤਰਕਾਰਾਂ ਨੂੰ ਦਬਕੇ ਬੜੇ ਮਾਰੇ ਜਿਹੜੇ ਆ ਆਪਣੇ ਮੰਤਰੀ ਸਾਹਿਬ ਨੇ, ਕੁਲਦੀਪ ਸਿੰਘ ਧਾਲੀਵਾਲ ਨੇ। ਤੇ ਉਹ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਜੀ, ਅਸਲ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਸੀਗਾ ਇੱਕ ਤਾਂ ਮੇਅਰ ਦੀ ਚੋਣ ਦੇ ਵਿੱਚ, ਤੇ ਆ ਜਿਹੜੀ ਅੱਜ ਵੀ ਇਹਨਾਂ ਨੇ ਫਗਵਾੜੇ ਦੇ ਵਿੱਚ ਵੀ ਮੇਅਰ ਬਣਾ ਲਿਆ, ਵੈਸੇ ਸਾਰੇ ਜਗ੍ਹਾ ਤੇ ਮੇਅਰ ਆਮ ਆਦਮੀ ਪਾਰਟੀ ਦਾ ਬਣ ਗਿਆ, ਬੜਾ ਬਦਲਾਵ ਲੈ ਕੇ ਆਏ ਆ। ਇਹ ਤਾਂ ਇੰਨਾ ਵੀ ਬਦਲਾਅ ਬਦਲਾਵ ਨਹੀਂ ਚਾਹੀਦਾ ਕਿ ਸਾਨੂੰ ਬਦਲਾਵ ਹੋਇਆ ਨਜ਼ਰ ਹੀ ਨਾ ਆਵੇ, ਮੁੜ ਕੇ ਬਿਲਕੁਲ ਹੀ ਸਾਰਾ ਕੁਝ ਬਦਲ ਜਾਵੇ। ਅੱਛਾ ਉਹ ਧਾਲੀਵਾਲ ਸਾਹਿਬ ਜਿਹੜਾ ਮੇਅਰ ਦੀ ਹਮਾਇਤ ਦੇ ਵਿੱਚ ਆਏ ਸੀਗੇ ਤੇ ਉੱਥੇ ਉਹਨਾਂ ਨੂੰ ਸਵਾਲ ਪੁੱਛ ਲਿਆ ਹਾ ਜਿਹੜਾ ਸੌਦਾ ਸਾਧ ਨੂੰ ਪਰੋਲ ਮਿਲੀ ਦਾ। ਧਾਲੀਵਾਲ ਸਾਹਿਬ ਨੇ ਬੜਾ ਖਫਾ ਹੋ ਕੇ ਕਿਹਾ ਜੀ ਉਹ ਲੈ ਉਹਦੀ ਕਿਹੜੀ ਗੱਲ ਹੈ, ਉਹ ਕਹਿੰਦੇ ਵੀ ਉਹ ਤਾਂ ਚੋਣਾਂ ਆ ਰਹੀਆਂ ਨੇ, ਦਿੱਲੀ ਦੇ ਵਿੱਚ ਚੋਣਾਂ ਨੇ, ਇਸ ਕਰਕੇ ਉਹਨਾਂ ਨੂੰ ਪਰੋਲ ਮਿਲ ਗਈ। ਤੇ ਪਰ ਉੱਥੇ ਉਹਨਾਂ ਨੂੰ ਸਵਾਲ ਇਹ ਹੋਣਾ ਬਣਦਾ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਵਾਲੇ, ਪੰਜਾਬ ਦੀ ਸਰਕਾਰ ਵਾਲੇ, ਤੁਸੀਂ ਹਰੇਕ ਮਸਲੇ ਤੋਂ ਪੱਲਾ ਧੋ ਕੇ ਪਰੇ ਹੋ ਜਾਂਦੇ ਹੋ। ਕਿਸਾਨੀ ਸੜਕਾਂ ਤੇ ਬੈਠੀ ਆ ਤੇ ਤੁਸੀਂ ਕਹਿੰਦੇ ਹੋ ਜੀ ਸਾਡਾ ਕੋਈ ਲੈਣਾ ਦੇਣਾ ਨਹੀਂ, ਇਹ ਤਾਂ ਜਿਹੜਾ ਕੇਂਦਰ ਦੇ ਨਾਲ ਮਸਲਾ। ਜਿਹੜਾ ਸਨਾ ਇਹ ਸਨਾਰੀਆ ਜੇਲ੍ਹ ਵਾਲਾ ਜਿਹੜਾ ਰਾਮ ਰਹੀਮ ਆ, ਇਹਦੇ ਤੋਂ ਪੁੱਛਗਿੱਛ ਬੇਅਦਬੀ ਵਾਲੇ ਮਸਲੇ ਤੇ ਹੋਣੀ ਸੀ, ਤੁਹਾਡੀ ਸਰਕਾਰ ਨੇ ਇਹਦੇ 'ਤੇ ਕੀ ਕੀਤਾ? ਤੁਸੀਂ ਤਾਂ ਬੜਾ ਆਰਾਮ ਦੇ ਨਾਲ ਕਹਿਤਾ ਜੀ ਪਰੋਲ ਇਹਨੂੰ ਤਾਂ ਮਿਲੀ ਆ ਕਰਕੇ ਬੀਜੇਪੀ ਵਾਲਿਆਂ ਨੇ ਚੋਣਾਂ ਜਿੱਤਣੀਆਂ, ਪਰ ਤੁਸੀਂ ਐਜ਼ ਅ ਸਰਕਾਰ ਤੁਸੀਂ ਇਹਦੇ ਤੇ ਕੀ ਕੀਤਾ, ਤੁਹਾਡਾ ਇਹਦੇ ਤੇ ਕੀ ਤੁਸੀਂ ਸਟੈਪ ਹੁਣ ਤੱਕ ਚੱਕਿਆ? ਤੇ ਬਾਕੀ ਜੇ ਮੈਂ ਕਿਹਾ ਅੱਛਾ ਬਦਲਾਅ ਵਾਲੀ ਤੁਸੀਂ ਦੇਖ ਲਓ ਕਿ ਇੱਥੇ ਫਗਵਾੜੇ ਦੇ ਵਿੱਚ ਵੀ ਵੱਡੀ ਪਾਰਟੀ ਜਿਹੜੀ ਆ ਮੇ ਮੇਅਰ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਸੀਗੀ, ਕਾਂਗਰਸ ਵਾਲਿਆਂ ਦੀ, ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਦੀ ਸੀ, ਤੇ ਦੋਨੇ ਜਗ੍ਹਾ ਤੇ ਆਮ ਆਦਮੀ ਪਾਰਟੀ ਵਾਲੇ ਆਪਣੇ ਮੇਅਰ ਬਣਾ ਗਏ ਨੇ ਜੀ, ਉਹ ਬਾਈ ਹੁੱਕ ਬਾਈ ਕਰੁੱਕ ਉਹਨਾਂ ਨੇ ਬਣਾ ਲਿਆ। ਅੱਛਾ ਇਹ ਵੀ ਇੱਥੇ ਦੀਆਂ ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ, ਅੱਗੇ ਇੱਕ ਵਾਰ ਕਿਹਾ ਵੀ ਸੀ ਇਹਨਾਂ ਨੂੰ, ਮੇਰਾ ਖਿਆਲ ਆ ਆਪਣੇ ਕਾਂਗਰਸ ਦੇ ਇੱਕ ਲੀਡਰ ਨੇ ਇਹ ਗੱਲ ਕਹੀ ਸੀਗੀ, ਸ਼ਾਇਦ ਖਹਿਰਾ ਸਾਹਿਬ ਨੇ ਵੀ ਕਹੀ ਸੀ ਕਿ ਜਦੋਂ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਨੱਬੇ ਪਲੱਸ ਐਮ ਐਲ ਏ ਆਏ ਆ ਨਾ, ਉਦੋਂ ਸਾਰੀਆਂ ਪੰਚਾਇਤਾਂ ਦੇ ਵੱਡੇ ਪੱਧਰ ਤੇ ਜਿਹੜੇ ਮੇਅਰ ਆ ਉਹ ਕਾਂਗਰਸ ਪਾਰਟੀ ਦੇ ਸੀਗੇ, ਤੇ ਫਿਰ ਵੀ ਉਹ ਜਿਹੜਾ ਇਹਨਾਂ ਦੀ ਸਰਕਾਰ ਨਹੀਂ ਬਣਾ ਸਕੇ ਦੁਬਾਰਾ ਚਰਨਜੀਤ ਚੰਨੀ ਉਹਨਾਂ ਦੀ। ਤੇ ਜੇਕਰ ਹੁਣ ਇਹ ਪਿੰਡਾਂ ਦੀਆਂ ਪੰਚਾਇਤਾਂ ਜੇ ਇਸ ਤਰੀਕੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਜੋ ਕੁਝ ਵੀ ਹੋਇਆ ਜਾਂ ਮੇਅਰ ਮੇਅਰ ਦੀਆਂ ਇਲੈਕਸ਼ਨਾਂ ਦੇ ਵਿੱਚ ਜੇਕਰ ਇਹ ਹੇਠਾਂ ਉੱਤੇ ਕਰਕੇ ਲੱਲਾ ਭਾਬਾ ਕਰਕੇ ਆਪਣੀ ਬਣਾ ਵੀ ਲੈਂਦੇ, ਉੱਥੇ ਆਪਣਾ ਮੇਅਰ ਬਣਾ ਵੀ ਲੈਣਗੇ, ਤਾਂ ਇਹਦਾ ਕੀ ਜਿਹੜੀ ਆ ਸ਼ੋਰਿਟੀ ਆ ਕਿ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਵਾਪਸ ਆਉਣੀ ਹੋਈ ਆ। ਤੇ ਨਾਲੇ ਜੇਕਰ ਇਦਾਂ ਹੀ ਹੁੰਦੀ ਹੋਵੇ, ਉਹ ਲੋਕੀ ਹਰੇਕ ਇਲੈਕਸ਼ਨਾਂ ਦੇ ਸਮੇਂ ਹੋਰ ਤਰੀਕੇ ਨਾਲ ਸੋਚਦੇ ਨੇ। ਸਭ ਤੋਂ ਵੱਡੀ ਐਗਜ਼ਾਮਪਲ ਤਾਂ ਇਹਦੀ ਪਈ ਆ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਹਰ ਵਾਰ ਸਭ ਤੋਂ ਤਗੜੀ ਮੈਜੋਰਟੀ ਲੈ ਕੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਬਣਦੀ ਆ ਤੇ ਹਰ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਇਹ ਸੱਤੋਂ ਦੀਆਂ ਸੱਤੋਂ ਸੀਟਾਂ ਹਾਰਦੇ ਆ। ਇਹ ਲਗਾਤਾਰ ਇਹ ਦੋ ਤਿੰਨ ਵਾਰ ਇਦਾਂ ਹੋ ਗਿਆ ਕਿ ਜਦੋਂ ਵੀ ਅਸੈਂਬਲੀ ਦੀਆਂ ਚੋਣਾਂ ਹੁੰਦੀਆਂ ਅਰਵਿੰਦ ਕੇ ਅਰਵਿੰਦ ਕੇਜਰੀਵਾਲ ਸਾਹਿਬ ਹੁਣੀ ਜਿੱਤ ਜਾਂਦੇ ਆ, ਤੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਸਰਕਾਰ ਉੱਥੇ ਜਿੱਤ ਜਾਂਦੀ ਆ ਸੱਤ ਦੀਆਂ ਸੱਤੇ ਸੀਟਾਂ। ਇਸ ਵਾਰ ਤਾਂ ਇਹਨਾਂ ਨੇ ਕਾਂਗਰਸ ਦੇ ਨਾਲ ਇਤਿਹਾਦ ਵੀ ਕੀਤਾ ਸੀ ਤੇ ਉਹ ਫਿਰ ਵੀ ਗੱਲ ਨਹੀਂ ਬਣੀ। ਸੋ ਜੇਕਰ ਤੁਸੀਂ ਮੇਅਰ ਇਲੈਕਸ਼ਨ ਲੱਲਾ ਭਾਬਾ ਕਰਕੇ ਜਿੱਤ ਵੀ ਲਓਗੇ ਤਾਂ ਕਿੱਡਾ ਕੱਦੂ 'ਚ ਤੀਰ ਮਾਰ ਲੈਣਾ ਜਿਹੜਾ ਤੁਸੀਂ ਕਰਨ ਵਾਲੇ ਕੰਮ ਆ। ਜੇ ਮੈਂ ਕਿਹਾ ਕਿ ਧਾਲੀਵਾਲ ਸਾਹਿਬ ਖਾਸੇ ਖਫਾ ਸੀ ਉਦੋਂ, ਪਰ ਜਿਹੜੇ ਕਰਨ ਵਾਲੇ ਕੰਮ ਆ ਉਹ ਤਾਂ ਨਹੀਂ ਹੋ ਰਿਹਾ, ਉਹ ਤਾਂ ਸਾਨੂੰ ਨਜ਼ਰ ਆ ਰਿਹਾ ਨਾ। ਤਾਂ ਜਿਹੜੀ ਰਿਫਾਰਮਸ ਦੀ ਜੇਕਰ ਆਪਾਂ ਗੱਲ ਕਰੀਏ, ਖੇਤੀਬਾੜੀ ਦੇ ਵਿੱਚ ਕਿੰਨੇ ਕੁ ਰਿਫਾਰਮ ਇਹਨਾਂ ਨੇ ਕੀਤੇ ਆ, ਸਿਰਫ ਗੱਲਾਂ ਹੀ ਨੇ ਹਜੇ ਤੱਕ ਤਾਂ। ਤੇ ਤੇ ਉਸ ਤੋਂ ਬਾਅਦ ਨਾ ਨਸ਼ਿਆਂ ਦੇ ਸਾਨੂੰ ਉਸ ਤਰੀਕੇ ਨਾਲ ਕੋਈ ਕੰਮ ਹੋਇਆ ਨਜ਼ਰ ਆਇਆ। ਹਾਲਾਂਕਿ ਜੇ ਕੁਝ ਕੁ ਰਿਪੋਰਟਾਂ ਤੁਹਾਨੂੰ ਇਹ ਗਿਣਾ ਵੀ ਦੇਣਗੇ, ਚਲੋ ਸਰਕਾਰ ਇਹ ਕਹਿ ਦਊਗੀ ਜਾਂ ਕਹਿ ਲਓ ਕਿ ਪੰਜਾਂ ਸਾਲਾਂ ਬਾਅਦ ਇਹ ਵੀ ਕਹਿ ਦੇਣ ਕਿ ਅਸੀਂ ਪੁਰਾਣਿਆਂ ਦੇ ਨਾਲੋਂ ਜ਼ਿਆਦਾ ਕੰਮ ਕੀਤਾ, ਪਰ ਕੀ ਇਹਨਾਂ ਨੂੰ ਨੱਬੇ ਐਮ ਐਲ ਏ ਪੰਜਾਬੀਆਂ ਨੇ ਪੁਰਾਣਿਆਂ ਤੋਂ ਇੱਕ ਰਤੀ ਦੋ ਰਤੀ ਵਾਧੂ ਕੰਮ ਕਰਨ ਲਈ ਦਿੱਤੇ ਸੀ ਕਿ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਆਸਾਂ ਤੇ ਉਮੀਦਾਂ ਸੀ ਉਹਨਾਂ ਦੇ ਲਈ ਦਿੱਤੇ ਸੀ? ਸੋ ਜਿਵੇਂ ਮੈਂ ਕਿਹਾ ਕਿ ਡੋਨਲਡ ਟਰੰਪ ਨੂੰ ਤੁਸੀਂ ਜੋ ਮਰਜ਼ੀ ਉਹਨੂੰ ਗਲਤ ਚੰਗਾ ਸਹੀ ਕਹੋ, ਪਰ ਇਹ ਗੱਲ ਪੱਕੀ ਆ ਕਿ ਜਿਹੜੇ ਵਾਅਦੇ ਉਹ ਕਰਕੇ ਆਏ ਸੀ ਉਹਦੇ ਤੇ ਉਹ ਉਸੇ ਤਰੀਕੇ ਨਾਲ ਬਰਕਰਾਰ ਆ। ਤੇ ਪੰਜਾਬ ਦੀ ਰਾਜਨੀਤੀ ਬਿਲਕੁਲ ਇੱਕ ਐਸੇ ਉਥਲ-ਪੁਥਲ ਦਾ ਸ਼ਿਕਾਰ ਆ ਤੇ ਅੱਜ ਵੀ ਉੱਥੇ ਕੀ ਖੜੇ ਆ ਜਿੱਥੇ ਦਸ ਪੰਦਰਾਂ ਸਾਲ ਪਹਿਲਾਂ ਸੀਗੇ। ਕਿਸੇ ਨੂੰ ਨਹੀਂ ਨਜ਼ਰ ਇੱਦਾਂ ਦਾ ਕੋਈ ਲੀਡਰ ਆਉਂਦਾ ਜਿਹੜਾ ਸਾਰਿਆਂ ਨੂੰ ਇਕੱਠੇ ਕਰਕੇ ਨਾਲ ਤੋਰ ਸਕੇ। ਇੱਕ ਬਹੁਤ ਵੱਡਾ ਧੜਾ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਹੈ, ਜਿਨ੍ਹਾਂ ਨੇ ਆਪਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਾ ਲਈ ਆ। ਕਾਂਗਰਸ ਦੀ ਆਪਣੀ ਧੜੇਬੰਦੀ ਬਹੁਤ ਜ਼ਿਆਦਾ ਆ। ਆਮ ਆਦਮੀ ਪਾਰਟੀ ਵਾਲਿਆਂ ਦਾ ਕਹਿ ਲਓ ਕਿ ਲੱਗਦਾ ਨਹੀਂ ਕਿ ਇਹਨਾਂ ਤੋਂ ਦੁਬਾਰਾ ਕੁਝ ਉਸ ਲੈਵਲ ਦਾ ਹੋ ਸਕੇ। ਬਾਕੀ ਜੇਕਰ ਹੋਰ ਕੋਈ ਆਪਸ਼ਨ ਹੀ ਨਾ ਹੋਈ ਤਾਂ ਫਿਰ ਲੋਕੀ ਸੱਤਾਧਾਰੀ ਧਿਰ ਦੇ ਨਾਲ ਚਲੇ ਜਾਣੇ ਵੀ ਕੋਈ ਵੱਡੀ ਗੱਲ ਨਹੀਂ, ਜੇ ਹੋਰ ਕੋਈ ਵੱਡੀ ਆਪਸ਼ਨ ਤਿਆਰ ਨਹੀਂ ਹੁੰਦੀ। ਤੇ ਬਾਕੀ ਰਹਿੰਦੀ ਖੁੰਦੀ ਜਿਹੜੀ ਆਪਣੀ ਪੰਜਾਬ ਦੀ ਖੇਤਰੀ ਧਿਰ ਅਕਾਲੀ ਦਲ, ਉਹਦਾ ਤਾਂ ਇਹ ਹਾਲ ਆ ਬਈ sukhbir singh badal ਹੁਣੀ ਏਡੇ ਤਗੜੇ ਸਿਆਸੀ ਮਾਈਂਡ ਹੋਣ ਦੇ ਬਾਵਜੂਦ ਇੱਦਾਂ ਦੀਆਂ ਗਲਤੀਆਂ ਕਰ ਰਹੇ ਨੇ ਨਾ, ਉਹ ਤਾਂ ਦੋ ਦਸੰਬਰ ਨੂੰ ਜਿੱਥੇ ਖੜੇ ਸੀਗੇ, ਜਿੱਦਾਂ ਇਹਦੇ ਨਾਲੋਂ ਤਾਂ ਬਿਹਤਰ ਸੀ ਕਿ ਉਹ ਅਕਾਲ ਦਲ ਨੂੰ ਅਕਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਉਹਨਾਂ ਨੇ ਦੋ ਦਸੰਬਰ ਨੂੰ ਜਾ ਕੇ ਸਾਰੀਆਂ ਗੱਲਾਂ ਮੰਨੀਆਂ, ਉਹ ਪਹਿਲਾਂ ਹੀ ਇਹ ਕਹਿ ਦਿੰਦੇ ਕਿ ਅਸੀਂ ਕਿਉਂਕਿ ਇੱਕ ਪੋਲੀਟੀਕਲ ਪਾਰਟੀ ਹਾਂ ਤੇ ਅਸੀਂ ਧਰਮ ਦੇ ਹਿਸਾਬ ਦੇ ਨਾਲ ਨਹੀਂ ਚੱਲ ਸਕਦੇ, ਇਸ ਕਰਕੇ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਨੂੰ ਕੋਈ ਵੀ ਇੱਦਾਂ ਦਾ ਹੁਕਮ ਨਾ ਸੁਣਾਇਆ ਜਾਵੇ ਜਾਂ ਉਹ ਆਪਣੇ ਆਪ ਨੂੰ ਪਰੇ ਕਰ ਲੈਣ। ਕਿਉਂਕਿ ਪਰ ਇਹਨਾਂ ਨੇ ਵੋਟਾਂ ਤਾਂ ਲੈਣੀਆਂ ਹੁੰਦੀਆਂ ਪੰਥ ਦੇ ਨਾਂ ਤੇ, ਧਰਮ ਦੇ ਨਾਂ ਤੇ, ਇਸ ਕਰਕੇ ਉੱਥੇ ਗਏ ਵੀ ਤੇ ਉੱਥੇ ਕਿਹਾ ਵੀ ਕਿ ਹਾਂ ਅਸੀਂ ਸਾਰੀਆਂ ਗਲਤੀਆਂ ਮੰਨਦੇ ਹਾਂ। ਪਰ ਜਦੋਂ ਗੱਲ ਆ ਗਈ ਕਿ ਅਸਤੀਫਾ ਦੇਣਾ ਪੈਣਾ, ਫਿਰ ਕਹਿੰਦੇ ਵੀ ਨਹੀਂ ਨਹੀਂ ਵੀ ਜੇਕਰ ਅਸੀਂ ਸਾਰਾ ਕੁਝ ਮੰਨਿਆ ਤੇ ਅਸੀਂ ਤਾਂ ਸਾਡੀ ਤਾਂ ਜਿਹੜੀ ਮਾਨਤਾ ਰੱਦ ਹੋ ਜਾਣੀ ਆ। ਹੁਣ ਅਸਤੀਫਾ ਵੀ ਕਬੂਲ ਕਰ ਲਿਆ ਤਾਂ ਵੀ ਮਾਨਤਾ ਨਹੀਂ ਰੱਦ ਹੋਈ, ਪਹਿਲਾਂ ਭਾਂਡੇ ਭੁੰਡੇ ਵੀ ਮਾਂਜ ਲਏ ਤਾਂ ਵੀ ਮਾਨਤਾ ਨਹੀਂ ਇਹਨਾਂ ਦੀ ਰੱਦ ਹੋਈ। ਤੇ ਹੁਣ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਉੱਤੇ ਵੀ ਗੱਲ ਅੜੀ ਹੋਈ ਸੀਗੀ, ਉਹ ਵੀ ਹੁਣ ਉਹ ਹਜੇ ਵੀ ਰੌਲਾ ਰੱਪਾ ਹੀ ਆ ਜੀ। ਦੋ ਦਸੰਬਰ ਨੂੰ ਕਿੱਥੇ ਤਾਂ ਦੋ, ਤਿੰਨ, ਚਾਰ, ਪੰਜ ਦਸੰਬਰ ਨੂੰ ਜਾ ਕੇ ਸਾਰਾ ਕੁਝ ਸਾਫ਼ ਹੋ ਜਾਣਾ ਸੀ ਮਾਹੌਲ ਇਹਨਾਂ ਦੇ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਪੂਰਾ ਮਾਹੌਲ ਸੀਗਾ। ਈਵਨ ਦੋ ਕਿ ਸੁਖਬੀਰ ਸਿੰਘ ਬਾਦਲ ਤੇ ਜਦੋਂ ਅਟੈਕ ਹੋਇਆ, ਲੋਕਾਂ ਦੀ ਹਮਦਰਦੀ ਵੀ ਇਹਨਾਂ ਦੇ ਨਾਲ ਸੀਗੀ। ਜੇਕਰ ਸੱਚੀਓ ਸਾਰੀਆਂ ਗੱਲਾਂ ਮੰਨ ਲੈਂਦੇ ਤਾਂ ਪੰਜਾਂ ਛੇਆਂ ਮਹੀਨਿਆਂ ਬਾਅਦ ਪੰਜਾਬ ਦੀ ਜਿਹੜੀ ਖੇਤਰੀ ਧਿਰ ਆ ਤਗੜੀ ਹੋ ਕੇ ਉੱਠ ਸਕਦੀ ਸੀ ਤੇ ਬਾਕੀਆਂ ਨੂੰ ਵੀ ਨਾਲ ਜੋੜ ਲੈਂਦੇ। ਹੁਣ ਇਹਨਾਂ ਨੇ ਪਤਾ ਨਹੀਂ ਇਹਨਾਂ ਦੇ ਕਿਹੜੇ ਸਲਾਹਕਾਰ ਆ, ਉਹਨਾਂ ਨੇ ਕੀਤਾ ਪਤਾ ਕੀ ਆ, ਇੱਕ ਤਾਂ ਉਹਨਾਂ ਨੇ ਇਹ ਲੋਕਾਂ ਦੇ ਵਿੱਚ ਜਚਾ ਤਾ ਪੂਰੇ ਤਰੀਕੇ ਨਾਲ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਗੱਲ ਮੰਨੀ ਨਹੀਂ। ਅੱਛਾ, ਇਹਨਾਂ ਨੇ ਇਹਨਾਂ ਨੂੰ ਮੰਨਣੀ ਵੀ ਪੈਣੀ ਆ, ਤੇ ਉਹ ਉਹ ਗੱਲ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਚੱਲ ਗਈ ਵੀ ਇਹਨਾਂ ਨੇ ਆਨਾਕਾਨੀ ਕਰਕੇ ਹੀ ਮੰਨੀ ਆ। ਜੇਕਰ ਪੂਰੀ ਮੰਨਣਗੇ ਵੀ, ਹਜੇ ਵੀ ਸੱਤ ਮੈਂਬਰੀ ਕਮੇਟੀ ਤੇ ਰੌਲਾ ਚੱਲ ਰਿਹਾ। ਦੂਜੀ ਸਭ ਤੋਂ ਵੱਡੀ ਗਲਤੀ ਕੀ ਹੋਈ ਆ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀਗਾ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਸਾਰੇ ਜਾਣੇ ਇਕੱਠੇ ਹੋਵੋ, ਉਹ ਜਿਹੜੇ ਸੁਧਾਰ ਲਹਿਰ ਵਾਲੇ ਆ ਉਹ ਕਹਿੰਦੇ ਅਸੀਂ ਤਾਂ ਆਪਣਾ ਚੁੱਲ੍ਹਾ ਸਮੇਟਤਾ ਸੀ, ਅਸੀਂ ਤਾਂ ਆ ਗਏ ਸੀ ਇਹਨਾਂ ਦੇ ਕੋਲ, ਪਰ ਸਾਨੂੰ ਇਹਨਾਂ ਨੇ ਕਿਤੇ ਨਾ ਬੁਲਾਇਆ ਨਾ ਕਿਤੇ ਸ਼ਾਮਲ ਕੀਤਾ ਵੀ ਅਸੀਂ ਕਿੱਥੇ ਜਾਈਏ। ਹੁਣ ਇਸ ਸਮੇਂ ਨਜ਼ਰ ਇਹ ਆ ਰਿਹਾ, ਉਤੋਂ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਮਸਲਾ ਖੜਾ ਕਰ ਲਿਆ, ਤੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੀ ਬਹੁਤ ਖੁੱਲ੍ਹ ਕੇ ਇਹਨਾਂ ਦੀ ਖਿਲਾਫਤ ਦੇ ਵਿੱਚ ਆ ਚੁੱਕੇ ਨੇ। ਇਸ ਸਮੇਂ ਸਥਿਤੀ ਇੱਥੇ ਖੜੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਹ ਨਜ਼ਰ ਆ ਰਿਹਾ ਕਿ ਉਹ ਸੁਧਾਰ ਲਹਿਰ ਦੀ ਅਗਵਾਈ ਕਰਨਗੇ, ਤੇ ਜੇਕਰ ਇਦਾਂ ਹੁੰਦਾ ਤੇ ਤੁਸੀਂ ਇਹ ਯਕੀਨ ਜਾਣਿਓ ਇਹ ਬੜੀ ਤਗੜੀ ਟੱਕਰ ਮਿਲਣੀ ਆ ਸੁਖਬੀਰ ਸਿੰਘ ਬਾਦਲ ਨੂੰ। ਸੁਧਾਰ ਲਹਿਰ ਵਾਲੇ ਜਿਹੜੇ ਆਪਣਾ ਅਕਾਲੀ ਦਲ ਕੋਈ ਬਣਾ ਲੈਣਗੇ, ਜਿਹਦੀ ਜੇਕਰ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰਦੇ ਆ, ਤੇ ਇਹਨਾਂ ਨੂੰ ਤਾਂ ਉਹਨਾਂ ਨੇ ਮਾਤ ਦੇ ਦੇਣੀ ਆ। ਐਟ the moment ਤਾਂ ਇਹੀ ਨਜ਼ਰ ਆ ਰਿਹਾ। ਬਾਕੀ ਇਹਨਾਂ ਦੇ ਕੋਲ ਐਸ ਜੀ ਪੀ ਸੀ ਜਾਂ ਹਜੇ ਤੱਕ ਉਹ ਜਿਹੜੀ ਤਾਕਤ ਹੈ ਉਹਦੇ ਚੱਲਦਿਆਂ ਥੋੜ੍ਹਾ ਜਿਹਾ ਇਹਨਾਂ ਦਾ ਦਬਦਬਾ ਹੈਗਾ, ਪਰ ਜੇਕਰ ਗਾਹਾਂ ਇਹ ਵੀ ਬਹੁਤ ਸਾਰੀਆਂ ਖਬਰਾਂ ਚੱਲ ਰਹੀਆਂ ਨੇ ਕਿ ਜੂਨ ਜੁਲਾਈ ਦੇ ਵਿੱਚ ਪੰਜਾਬ ਦੀਆਂ ਐਸ ਜੀ ਪੀ ਸੀ ਵੀ ਚੋਣਾਂ ਹੋ ਜਾਂਦੀਆਂ, ਤੇ ਪੰਜਾਬ ਪੰਜਾਬ ਦੇ ਲੋਕ ਜਾਂ ਕਿਹੜੇ ਖਾਸ ਕਰਕੇ ਜਿਹੜੇ ਸਿੱਖ ਆ, ਉਹ ਇਹਨਾਂ ਪੋਲੀਟੀਕਲ ਪਾਰਟੀਆਂ ਤੋਂ ਇੰਨੇ ਜ਼ਿਆਦਾ ਖਫਾ ਹੋ ਚੁੱਕੇ ਨੇ। ਸਾਨੂੰ ਹਰਿਆਣੇ ਦੇ ਵਿੱਚ ਵੀ ਨਜ਼ਰ ਆਇਆ ਕਿ ਜਿੰਨੀਆਂ ਵੀ ਪਾਰਟੀਆਂ ਸੀਗੀਆਂ, ਈਵਨ ਦੋ ਜਿਹੜੇ ਝੀਂਡਾ ਸਾਹਿਬ ਹੈ ਜਿਨ੍ਹਾਂ ਦੇ ਕਰਕੇ ਇਹ ਕਮੇਟੀ ਦੀਆਂ ਚੋਣਾਂ ਹੋਣੀਆਂ ਸ਼ੁਰੂ ਹੋਈਆਂ ਹਰਿਆਣੇ ਦੇ ਵਿੱਚ, ਲੋਕਾਂ ਨੇ ਉਹਨਾਂ ਦੀ ਪਾਰਟੀ ਦੇ ਨਾਲੋਂ ਵੀ ਜ਼ਿਆਦਾ ਲੋਕਾਂ ਨੇ ਸਾਥ ਕਿਹਨਾਂ ਦਾ ਦਿੱਤਾ? ਆਜ਼ਾਦ ਉਮੀਦਵਾਰਾਂ ਦਾ। ਸੋ ਇਹ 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 ਚੀਜ਼ ਸਾਨੂੰ ਇੱਧਰ ਪੰਜਾਬ 'ਚ ਵੀ ਨਜ਼ਰ ਆ ਸਕਦੀ ਹੈ। ਸੋ ਓਵਰਆਲ ਜੇਕਰ ਦੇਖੀਏ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਹੈ ਇਸ ਸਮੇਂ ਬਹੁਤ ਜ਼ਿਆਦਾ ਉਥਲ ਪੁਥਲ ਦਾ ਸ਼ਿਕਾਰ ਆ। ਇੱਕ ਪਾਸੇ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਦੇ ਆਪਣੀ ਭਰਤੀ ਕਰ ਰਿਹਾ, ਉੱਧਰ amitoj maan ਹੁਣੀ ਕਹਿੰਦੇ ਅਸੀਂ vehan ਸ਼ੁਰੂ ਕਰਨ ਜਾ ਰਹੇ ਹਾਂ। ਹਜ਼ਾਰ ਤਰੀਕੇ ਦੀਆਂ ਜਿਹੜੀਆਂ ਲਹਿਰਾਂ ਚੱਲ ਰਹੀਆਂ ਨੇ, ਤੇ ਡੱਲੇਵਾਲ ਸਾਹਿਬ ਜਿਹੜਾ ਉੱਧਰ ਮਰਨ ਵਰਤ ਤੇ ਬੈਠੇ ਨੇ। ਬਾਕੀ ਹੁਣ ਦੇਖਦੇ ਹਾਂ ਚੌਦਾਂ ਫੈਬਰੂਅਰੀ ਨੂੰ ਉੱਥੇ ਕੀ ਹੁੰਦਾ। ਤੇ ਕਿਸਾਨਾਂ ਦਾ ਅੰਦੋਲਨ ਤੁਹਾਨੂੰ ਪਤਾ ਹੀ ਆ, ਪੰਧੇਰ ਸਾਹਿਬ ਵਿੱਚ ਹੀ ਇਹ ਡੱਲੇਵਾਲ ਸਾਹਿਬ ਤੇ ਉੱਧਰ ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ, ਇਹਨਾਂ ਦੀਆਂ ਆਪੋ ਆਪਣੀਆਂ ਜਥੇਬੰਦੀਆਂ, ਤੇ ਹਰ ਰੋਜ਼ ਕੋਈ ਨਾ ਕੋਈ ਐਜੀਟੇਸ਼ਨ ਜਿਹੜੀ ਆ ਨਵੀਂ ਪੰਜਾਬ ਦੇ ਵਿੱਚ ਜਨਮ ਲੈ ਰਹੀ ਆ, ਜੋ ਕਿ ਲੱਗਦਾ ਇਦਾਂ ਸੀਗਾ ਕਿ ਇਹਨਾਂ ਦੇ ਨੱਬੇ ਪਲੱਸ ਐਮ ਐਲ ਏ ਆਉਣ ਤੋਂ ਬਾਅਦ ਕਿ ਸ਼ਾਇਦ ਹੁਣ ਸਥਿਤੀਆਂ ਬਿਹਤਰੀ ਵੱਲ ਨੂੰ ਜਾਣਗੀਆਂ, ਜੋ ਕਿ ਬਦਕਿਸਮਤੀ ਦੇ ਨਾਲ ਨਹੀਂ ਜਾ ਰਹੀਆਂ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਹੁਣ ਤੱਕ ਦੇ ਲਈ ਇੰਨਾ ਹੀ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।